ਆਮ ਆਦਮੀ ਪਾਰਟੀ ਨੂੰ ਹੁਣ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਇੱਕ ਵੱਡਾ ਆਗੂ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖਣ ਜਾ ਰਿਹਾ ਹੈ। ਗਿਆਰਾਂ ਸਾਲ ਆਮ ਆਦਮੀ ਪਾਰਟੀ ਦੇ ਨਾਲ ਰਹਿਣ ਵਾਲਾ ਇਹ ਆਗੂ ਹੁਣ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿਣ ਜਾ ਰਿਹਾ ਹੈ। ਅਬੋਹਰ ਤੋਂ ਆਮ ਆਦਮੀ ਪਾਰਟੀ ਦੇ ਆਗੂ ਦੀਪ ਕੰਬੋਜ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਮਨ ਬਣਾ ਰਹੇ ਨੇ। ਦੀਪ ਕੰਬੋਜ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਅਬੋਹਰ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣ ਲੜੀ ਸੀ। ਸੁਨੀਲ ਜਾਖੜ ਦੇ ਭਤੀਜੇ ਸੰਦੀਪ ਜਾਖੜ ਤੋਂ ਸਿਰਫ ਪੰਜ ਹਜ਼ਾਰ ਵੋਟਾਂ ਦੇ ਨਾਲ ਦੀਪ ਕੰਬੋਜ ਹਾਰੇ ਸੀ। ਹੁਣ ਦੀਪ ਕੰਬੋਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖਣ ਜਾ ਰਹੇ ਨੇ। ਆਮ ਆਦਮੀ ਪਾਰਟੀ ਤੋਂ ਦੁਖੀ ਹੋ ਕੇ ਦੀਪ ਕੰਬੋਜ ਆਮ ਆਦਮੀ ਪਾਰਟੀ ਤੋਂ ਕਿਨਾਰਾ ਕਰਨ ਜਾ ਰਹੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਲਿਖੀ ਹੈ। ਪੋਸਟ ਦੇ ਵਿੱਚ ਉਹਨਾਂ ਨੇ ਲੋਕਾਂ ਤੋਂ ਰਾਏ ਮੰਗੀ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਜਾਂ ਫਿਰ ਛੱਡ ਦੇਵੇ। ਪੋਸਟ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਬਾਰੇ ਵੱਡੇ ਖੁਲਾਸੇ ਕੀਤੇ ਨੇ। ਆਮ ਆਦਮੀ ਪਾਰਟੀ ਦੇ ਕਿਹੜੇ ਆਗੂ ਉਹਨਾਂ ਨੂੰ ਤੰਗ ਕਰ ਰਹੇ ਨੇ, ਉਹਨਾਂ ਆਗੂਆਂ ਬਾਰੇ ਦੀਪ ਕੰਬੋਜ ਨੇ ਖੁੱਲ੍ਹ ਕੇ ਗੱਲਾਂ ਕੀਤੀਆਂ ਨੇ। ਆਖਿਆ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ, ਹੁਣ ਉਹ ਆਮ ਆਦਮੀ ਪਾਰਟੀ ਨੂੰ ਛੱਡਣ ਜਾ ਰਹੇ ਨੇ। ਆਖਰਕਾਰ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਕੀ ਲਿਖਿਆ, ਪਹਿਲਾਂ ਉਹ ਪੋਸਟ ਪੜ੍ਹਦੇ ਹਾਂ। ਦੀਪ ਕੰਬੋਜ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ ਕਿ ਮੈਂ ਗਿਆਰਾਂ ਸਾਲ ਪਾਰਟੀ ਨੂੰ ਸਮਰਪਿਤ ਕੀਤੇ, ਹਰ ਚੰਗੇ ਮਾੜੇ ਸਮੇਂ 'ਚ ਹਿੱਕ ਡਾਹ ਕੇ ਲੜਾਈ ਲੜੀ, ਪਰ ਰਾਜਨੀਤਿਕ ਦੁਸ਼ਮਣਾਂ ਨੇ ਛੜੰਤਰ ਰਚ ਕੇ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜ਼ਲੀਲ ਕੀਤਾ। ਇੱਥੇ ਤੱਕ ਕਿ ਸੁਸਾਈਡ ਕਰਨ ਤੱਕ ਪਹੁੰਚਣ ਲਈ ਇਹਨਾਂ ਨੇ ਕਸਰ ਨਹੀਂ ਛੱਡੀ। ਪਰ ਜਿਨ੍ਹਾਂ ਲਈ ਆਪਣੀ ਜਵਾਨੀ, ਆਪਣਾ ਕੈਰੀਅਰ ਦਾਅ ਤੇ ਲਗਾ ਦਿੱਤਾ, ਉਹਨਾਂ ਨੇ ਬਾਂਹ ਨਹੀਂ ਫੜੀ। ਹੋਰ ਤਾਂ ਹੋਰ ਕਿਸੇ ਨੇ ਫੋਨ ਕਰਕੇ ਵੀ ਨਹੀਂ ਕਿਹਾ ਕਿ ਜਿੰਦਾ ਹੈ ਜਾਂ ਮਰ ਗਿਆ। ਪਰ ਉਸ ਵਕਤ ਵੀ ਪਰਮਾਤਮਾ ਨੇ ਸਾਥ ਦਿੱਤਾ, ਸੱਚੇ ਸੀ ਤੇ ਪਰਮਾਤਮਾ ਦੇ ਆਸ਼ੀਰਵਾਦ ਨਾਲ ਪਾਕ ਸਾਫ਼ ਹੋ ਕੇ ਨਿਕਲੇ। ਪਰ ਜਿਨ੍ਹਾਂ ਨੇ ਸਾਜ਼ਿਸ਼ ਰਚੀ, ਜਿਨ੍ਹਾਂ ਨੇ ਚੋਣਾਂ 'ਚ ਹਰਾਇਆ, ਜਿਨ੍ਹਾਂ ਨੇ ਦੋ ਨੰਬਰ ਦੇ ਕੰਮ ਕੀਤੇ, ਜਿਹੜੇ ਦਫ਼ਤਰ ਤੋਂ ਭਜਾਏ, ਜਿਹੜੇ ਸੱਟੇ ਲਗਾਉਂਦੇ ਭਜਾਏ, ਜਿਹੜੇ ਮਰੇ ਪਸ਼ੂ ਚੱਕਣ ਵਾਲਿਆਂ ਤੋਂ ਪੈਸੇ ਇਕੱਠੇ ਕਰਦੇ, ਜਿਹੜੇ ਥਾਣਿਆਂ 'ਚ ਹਿੱਸੇਦਾਰੀ ਪਾਉਂਦੇ ਸੀ ਉਹ ਭਜਾਏ, ਜਿਨ੍ਹਾਂ ਨੇ ਮੈਨੂੰ ਚੋਣ ਹਰਾਈ ਨਾਲ ਰਹਿ ਕੇ ਉਸ ਸਮੇਂ ਕਾਂਗਰਸ ਦਾ ਸਾਥ ਦਿੱਤਾ, ਜਿਨ੍ਹਾਂ ਨੇ ਲੋਕਾਂ ਵੱਲੋਂ ਦਿੱਤੀ ਸਹਿਯੋਗ ਰਾਸ਼ੀ ਤੱਕ ਆਪਣੀਆਂ ਜੇਬਾਂ ਵਿੱਚ ਪਾਈ, ਉਹਨਾਂ ਸਾਰਿਆਂ ਨੂੰ ਇਨਾਮ ਵਜੋਂ ਅਹੁਦੇ ਅਤੇ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ। ਹੋਰ ਤਾਂ ਹੋਰ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਜ਼ਲੀਲ ਕਰਨ ਵਾਲਿਆਂ ਨੂੰ ਅਜੇ ਤੱਕ ਮੇਰੇ ਖਿਲਾਫ ਪੂਰੀ ਖੁੱਲ੍ਹ ਦੇ ਕੇ ਅਹੁਦੇ ਬਖਸ਼ੇ ਜਾ ਰਹੇ ਨੇ। ਭਰਾਵੋ, ਸਾਥੀਓ, ਹਲਕਾ ਨਿਵਾਸੀਓ, ਮੈਂ ਜਿੰਨੀ ਦੇਰ ਹਲਕੇ ਵਿੱਚ ਜ਼ਿੰਮੇਵਾਰੀ ਤੇ ਰਿਹਾ, ਹਰ ਸਮੇਂ ਤੁਹਾਡੀ ਸੇਵਾ ਵਿੱਚ ਹਾਜ਼ਰ ਰਿਹਾ। ਮੈਂ ਇਮਾਨਦਾਰੀ ਨਾਲ ਮਿਹਨਤ ਕੀਤੀ, ਸਭ ਨੂੰ ਆਪਣਾ ਸਮਝਿਆ, ਪਰ ਜ਼ਰੂਰਤ ਦੇ ਨਾਲ ਫੈਸਲੇ ਲਏ। ਆਪਣੇ ਆਪ ਨੂੰ ਫੰਨੇ ਖਾਂ ਸਮਝਣ ਵਾਲਿਆਂ ਨੂੰ ਵੀ ਨੱਥ ਪਾਈ।
ਨਸ਼ੇ ਚੋਰੀਆਂ ਦੇ ਖਿਲਾਫ ਡਟ ਕੇ ਸਖਤੀ ਕਰਵਾਈ। ਜਿਨ੍ਹਾਂ ਨੇ ਚੋਣਾਂ 'ਚ ਸਾਥ ਦਿੱਤਾ, ਉਹਨਾਂ ਦੀ ਬਾਂਹ ਫੜੀ। ਹਾਂ, ਹੋ ਸਕਦਾ ਹੈ ਕੁਝ ਕਮੀਆਂ ਵੀ ਰਹੀਆਂ ਹੋਣ, ਪਰ ਮੇਰੀ ਨੀਅਤ 'ਚ ਕਮੀ ਨਹੀਂ ਸੀ। ਮੈਂ ਫਿਰ ਵੀ ਕਹਿਣਾ, ਬਦਨਾਮ ਜਿੰਨਾ ਮਰਜ਼ੀ ਕੋਈ ਕਰੀ ਜਾਵੇ, ਪਰ ਮੇਰੇ ਵੱਲੋਂ ਮਿਹਨਤ ਇਮਾਨਦਾਰੀ ਨਾਲ ਕੀਤੀ ਗਈ ਹੈ। ਕਹਿੰਦੇ ਹਨ ਜੇ ਜਿਹਦਾ ਤੁਸੀਂ ਕੀਤਾ ਹੋਵੇ, ਜੇ ਉਹ ਤੁਹਾਡੇ ਔਖੇ ਸਮੇਂ ਵਿੱਚ ਤੁਹਾਡਾ ਸਿਰਫ ਹਾਲ ਹੀ ਪੁੱਛ ਲਵੇ, ਐਨੇ ਨਾਲ ਹੀ ਬੰਦੇ ਨੂੰ ਹੌਸਲਾ ਹੋ ਜਾਂਦਾ ਹੈ। ਪਰ ਜੇ ਉਹੀ ਔਖੇ ਸਮੇਂ 'ਚ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਖਤਮ ਕਰਨ ਵਾਲਿਆਂ ਦਾ ਸਾਥ ਦੇਵੇ, ਤਾਂ ਉਹ ਤੋਂ ਵੱਡਾ ਦੁਸ਼ਮਣ ਕੋਈ ਹੋਰ ਨਹੀਂ ਹੋ ਸਕਦਾ। ਤਾਂ ਭਰਾਵੋ, ਮੈਂ ਤੁਹਾਡੇ ਤੋਂ ਸਲਾਹ ਮੰਗਦਾ ਕਿ ਅੱਗੇ ਕੀ ਕਰਨਾ ਚਾਹੀਦਾ ਹੈ। ਆਖਰੀ ਫੈਸਲਾ ਤੁਹਾਡੀ ਸਲਾਹ ਨਾਲ ਹੀ ਕਰਾਂਗੇ। ਇੱਕ ਤਰੀਕ ਤੋਂ ਮੈਦਾਨ ਵਿੱਚ ਦੁਬਾਰਾ ਉਤਰਾਂਗੇ। ਤੁਹਾਡੇ ਸੁਝਾਅ ਬਹੁਤ ਕੀਮਤੀ ਹਨ, ਗੌਰ ਕਰਾਂਗਾ। ਤਾਂ ਦੀਪ ਕੰਬੋਜ ਵੱਲੋਂ ਆਪਣਾ ਦਰਦ ਸੋਸ਼ਲ ਮੀਡੀਆ ਉੱਤੇ ਸਾਂਝਾ ਕੀਤਾ ਗਿਆ। ਦੀਪ ਕੰਬੋਜ ਨੇ ਸਿੱਧਾ ਆਮ ਆਦਮੀ ਪਾਰਟੀ ਤੇ ਵੀ ਦੋਸ਼ ਲਗਾ ਦਿੱਤਾ ਹੈ ਕਿ ਜਿਨ੍ਹਾਂ ਨੇ ਮੈਨੂੰ ਚੋਣ ਹਰਾਈ, ਉਹਨਾਂ ਨੂੰ ਅੱਜ ਆਮ ਆਦਮੀ ਪਾਰਟੀ ਅਹੁਦੇ ਦੇ ਰਹੀ ਹੈ, ਜ਼ਿੰਮੇਵਾਰੀਆਂ ਦੇ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ, ਆਮ ਆਦਮੀ ਪਾਰਟੀ ਵੱਲੋਂ ਦੀਪਕ ਕੰਬੋਜ ਨੂੰ ਹਲਕਾ ਇੰਚਾਰਜ ਤੋਂ ਵੀ ਹਟਾ ਦਿੱਤਾ ਗਿਆ ਸੀਗਾ। ਪਹਿਲਾਂ ਉਹਨਾਂ ਦੀ ਜਗ੍ਹਾ ਵੱਲੂਆਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨਦੀਪ ਮੁਸਾਫਰ ਨੂੰ ਹਲਕਾ ਇੰਚਾਰਜ ਲਗਾ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਬੀਜੇਪੀ ਤੋਂ ਆਏ ਅਰੁਣ ਨਰੰਗ ਨੂੰ ਹਲਕਾ ਇੰਚਾਰਜ ਲਗਾਇਆ ਹੋਇਆ ਹੈ। ਵਿਧਾਨ ਸਭਾ ਚੋਣਾਂ ਹਾਰਨ ਤੋਂ ਬਾਅਦ ਦੀਪਕ ਕੰਬੋਜ ਨੂੰ ਆਮ ਆਦਮੀ ਪਾਰਟੀ ਤੋਂ ਲਾਂਭੇ ਕਰ ਦਿੱਤਾ ਗਿਆ ਸੀਗਾ, ਕੋਈ ਅਹੁਦਾ ਨਹੀਂ ਦਿੱਤਾ ਗਿਆ ਸੀ, ਹਲਕਾ ਇੰਚਾਰਜ ਵਾਲਾ ਅਹੁਦਾ ਵੀ ਉਹਨਾਂ ਤੋਂ ਖੋਹ ਲਿਆ ਸੀਗਾ। ਤਾਂ ਲਗਾਤਾਰ ਦੀਪਕ ਕੰਬੋਜ ਆਮ ਆਦਮੀ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ। ਚਰਚਾ ਹੈ ਕਿ ਹੁਣ ਉਹ ਜਲਦੀ ਆਮ ਆਦਮੀ ਪਾਰਟੀ ਛੱਡ ਸਕਦੇ ਨੇ। ਆਮ ਆਦਮੀ ਪਾਰਟੀ ਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਨੇ। ਹੁਣ ਦੇਖਣਾ ਹੋਵੇਗਾ ਦੀਪਕ ਕੰਬੋਜ ਆਮ ਆਦਮੀ ਪਾਰਟੀ ਨਾਲ ਬਣੇ ਰਹਿਣਗੇ ਜਾਂ ਫਿਰ ਅਲਵਿਦਾ ਆਖਣਗੇ। ਤੁਸੀਂ ਜੁੜੇ ਰਹੋ Lok Point News ਦੇ ਨਾਲ।